ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਿਹਾ। ਥੱਪੜ ਜਿਹੜਾ ਮਾਰਿਆ ਗਿਆ, ਦੋ ਤਸਵੀਰਾਂ।
ਤੂੰ ਲੋਕ ਉੜੇਗਾ
ਹਾਂ, ਤਸਵੀਰਾਂ।
ਆਪਦਾ ਹਿਸਾਬ ਰੱਖੀ।
ਦੋ ਥੱਪੜ ਮਾਰਿਆ ਗਿਆ।
ਲੁਧਿਆਣਾ ਕੋਰਟ ਦੀਆਂ ਤਸਵੀਰਾਂ ਜਿੱਥੇ ਇਸ ਵੇਲੇ
ਦੀਆਂ ਕਹਿੰਦਾ ਉਹਨੂੰ ਸ਼ਰਮ
ਭਾਜੀ, ਇਹ ਜਿਹੜੇ ਜਿਹੜੇ ਸਿੱਖ ਧਰਮ ਦੇ ਪ੍ਰਚਾਰ ਕਰਦੇ ਨੇ, ਗੁੰਡਿਆਂ ਨੂੰ ਸਪੋਰਟ ਕਰਦੇ ਨੇ। ਇਹ ਨਹੀਂ ਸਿੱਖ ਧਰਮ ਦੇ ਪ੍ਰਚਾਰ। ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਹੈਗੀ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ। ਕਿਹੜਾ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ ਲੁਧਿਆਣੇ ਦੇ ਕੋਰਟ ਦੇ ਵਿੱਚ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ
ਲੁਧਿਆਣੇ ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਪ੍ਰਿੰਕਲ, ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਹੋਏ ਨੇ। ਅੱਛਾ, ਗੱਲ ਸੁਣੋ, ਹੈਲੋ, ਨਸ਼ੇੜੀ, ਇੱਕ ਨੰਬਰ ਦੇ ਨਸ਼ੇੜੀ, ਇੱਕ ਨੰਬਰ ਦੇ ਲੋਕ। ਅੱਛਾ, ਦੇਖ ਲਓ, ਬਦਮਾਸ਼ੀ ਕਰਨ ਆਏ ਨੇ, ਬਦਮਾਸ਼, ਬਦਮਾਸ਼, ਇੱਕ ਨੰਬਰ ਦੇ ਚੋਰ। ਹੈਲੋ, ਅੱਜ ਇਹਨਾਂ ਨੂੰ ਤਾਂ ਯਾਦ ਆ ਗਈ।
ਦੇਖ ਸਕਦੇ ਹੋ ਤਸਵੀਰਾਂ। ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਿਹਾ। ਥੱਪੜ ਜਿਹੜਾ ਮਾਰਿਆ ਗਿਆ, ਦੋ ਤਸਵੀਰਾਂ।
ਤੂੰ ਲੋਕ ਉੜੇਗਾ
ਹਾਂ, ਤਸਵੀਰਾਂ।
ਆਪਦਾ ਹਿਸਾਬ ਰੱਖੀ।
ਦੋ ਥੱਪੜ ਮਾਰਿਆ ਗਿਆ।
ਦੀਆਂ ਕਹਿੰਦਾ ਉਹਨੂੰ ਸ਼ਰਮ
ਭਾਜੀ, ਇਹ ਜਿਹੜੇ ਜਿਹੜੇ ਸਿੱਖ ਧਰਮ ਦੇ ਪ੍ਰਚਾਰ ਕਰਦੇ ਨੇ, ਗੁੰਡਿਆਂ ਨੂੰ ਸਪੋਰਟ ਕਰਦੇ ਨੇ। ਇਹ ਨਹੀਂ ਸਿੱਖ ਧਰਮ ਦੇ ਪ੍ਰਚਾਰ। ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਹੈਗੀ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ। ਕਿਹੜਾ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ ਲੁਧਿਆਣੇ ਦੇ ਕੋਰਟ ਦੇ ਵਿੱਚ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ
ਲੁਧਿਆਣੇ ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ।
ਗੱਲ ਪ੍ਰਿੰਕਲ, ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਹੋਏ ਨੇ। ਅੱਛਾ, ਗੱਲ ਸੁਣੋ, ਹੈਲੋ, ਇੱਕ ਨੰਬਰ ਦੇ ਨਸ਼ੇੜੀ, ਇੱਕ ਨੰਬਰ ਦੇ ਲੋਕ। ਅੱਛਾ, ਦੇਖ ਲਓ, ਬਦਮਾਸ਼ੀ ਕਰਨ ਆਏ ਨੇ। ਬਦਮਾਸ਼, ਬਦਮਾਸ਼, ਇੱਕ ਨੰਬਰ ਦੇ ਚੋਰ। ਅੱਜ ਇਹਨਾਂ ਨੂੰ ਤਾਂ ਯਾਦ ਆ ਗਈ।
ਦੇਖ ਸਕਦੇ ਹੋ ਤਸਵੀਰਾਂ ਲਾਈਵ।